ਰਾਈਟ ਵੇ ਦੀ ਸਲਾਹ ਦੇ ਦਿਓ ਵੀ ਉਹ ਜੇ ਜਿਹੜੇ ਯੂਰਪ ਆਉਣਾ ਚਾਹੁੰਦੇ ਆ ਵੀ ਉਹ ਕਿਸ ਮੁਤਾਬਕ ਆਣ, ਕਿਸ ਫੀਲਡ 'ਚ ਆ ਜਾਣ, ਕਿੱਦਾਂ ਆ ਜਾਣ।
ਇਹ ਆ ਭਈ ਤੁਸੀਂ ਜੇ ਤੁਹਾਡੇ ਹੱਥ ਦੇ ਵਿੱਚ ਕੋਈ ਕਲਾ ਹੈਗੀ ਹੈ, ਤੁਸੀਂ ਪ੍ਰੋਫੈਸ਼ਨਲੀ ਆ ਰਹੇ ਹੋ, ਉਹ ਗੱਲ ਵੱਖਰੀ ਹੈ। ਤੁਸੀਂ ਲੇਬਰ 'ਚ ਆਉਣਾ ਹੈ ਇਹ ਤਾਂ ਹੀ ਇਹਨਾਂ ਨੇ ਪੇਪਰ ਖੋਲ੍ਹੇ ਹੋਏ ਨੇ। ਇਹ ਲੋਕ ਇਮੀਗ੍ਰੈਂਟਸ ਨੂੰ welcome ਕਿਉਂ ਕਹਿੰਦੇ ਨੇ? ਕਿਉਂਕਿ ਇਹਨਾਂ ਲੋਕਾਂ ਨੂੰ ਲੇਬਰ ਦੀ ਜ਼ਰੂਰਤ ਹੈ। ਸੈਲਰੀ ਇੱਥੇ ਲੈਵਲ ਦੇ ਹਿਸਾਬ ਨਾਲ ਹੈ ਜੀ, ਜਿਵੇਂ ਜਿਵੇਂ ਬੰਦੇ ਦਾ ਲੈਵਲ ਵੱਧਦਾ ਉਵੇਂ ਉਵੇਂ ਸੈਲਰੀ ਵੱਧਦੀ। ਆਓ, ਕਿਉਂਕਿ ਇੱਥੇ ਜਿਹੜੇ ਪੇਪਰ ਭਰਨ ਤੇ ਕੋਈ ਖਰਚਾ ਨਹੀਂ ਆਉਂਦਾ। ਤੇ ਤਕਰੀਬਨ ਡੇਢ ਸੌ ਸਾਡਾ ਪੰਜਾਬੀ ਭਰਾ ਜਿਹੜਾ ਉਹ ਇਸ ਫਰਮ ਦੇ ਵਿੱਚ ਕੰਮ ਕਰਦਾ ਹੈ।
ਲੇਬਰ ਬੰਦੇ ਲਈ ਕਹਿ ਰਿਹਾ, ਜ਼ਰੂਰਤਮੰਦ ਲਈ।
ਤਾਂ ਲੇਬਰ ਇਹਨਾਂ ਮੁਲਕਾਂ ਦੇ ਵਿੱਚ ਲੇਬਰ ਦੀ ਤਾਂ ਹਮੇਸ਼ਾ ਹੀ ਲੋੜ ਰਹਿੰਦੀ। ਐਕਚੁਅਲੀ ਦੋ ਤਰ੍ਹਾਂ ਦੇ ਵੀਜ਼ੇ ਹੁੰਦੇ ਨੇ, ਦੋ ਜਾਂ ਤਿੰਨ ਤਰ੍ਹਾਂ ਦੇ। ਛੇ ਮਹੀਨੇ ਵਾਲਾ ਹੁੰਦਾ, ਸਾਲ ਵਾਲਾ, ਟੂਰਿਸਟ। ਦੇਖੋ, ਮਿਹਨਤ ਤਾਂ ਉਨੀ ਹੀ ਲੱਗਦੀ ਹੈ, ਪਰ ਇੱਥੇ ਮਿਹਨਤ ਦਾ ਮੁੱਲ ਮਿਲਦਾ ਹੈ। ਇੰਡੀਆ ਕਿਸਾਨਾਂ ਨੂੰ ਕਿਸਾਨਾਂ ਦੀ ਫਸਲ ਦਾ ਓਨਾ ਲੱਗਿਆ ਮੁੱਲ ਨਹੀਂ ਮਿਲਦਾ।
ਇੱਕ ਵੀਜ਼ਾ ਵੀ ਦੱਸ ਦਿਓ ਤੁਸੀਂ ਕਿਸ ਵੀਜ਼ੇ ਤੇ ਆਏ ਸੀ, ਕਿਉਂਕਿ ਪੰਜਾਬ ਦੇ ਲੋਕ ਵੀਜ਼ੇ ਬਾਰੇ ਬਹੁਤ ਕਨਫਿਊਜ਼ਨ 'ਚ ਰਹਿੰਦੇ ਨੇ ਵੀ ਕਿਵੇਂ ਕੀ ਹੋਣਾ ਕਿਵੇਂ ਨਹੀਂ।
ਮੈਂ
ਦੀ ਨਵੀਂ ਇੰਡੀਆ ਦੇ ਪਚਵੰਜਾ ਲੱਖ ਦੀ ਹੋਊ।
ਪਚਵੰਜਾ ਹਜ਼ਾਰ ਯੂਰੋ ਦੀ। ਹੂੰ ਠੀਕ ਹੈ ਜੀ, ਠੀਕ ਹੈ ਬਾਈ।
ਆਹ ਸਾਡਾ ਕੰਪਿਊਟਰ ਹੈ, ਇਹਦੇ ਤੋਂ ਸਾਰਾ ਪਾਣੀ ਇਹਦੇ ਤੋਂ ਲੱਗਦਾ ਹੈ।
ਖੇਤੀ 'ਚ ਇੱਥੇ ਕੋਈ ਮਿਹਨਤ ਨਹੀਂ ਹੈਗੀ, ਨਜ਼ਾਰੇਦਾਰ ਆ ਹੈ ਖੇਤੀ ਕਰਨ 'ਚ। ਸਾਰੇ ਸੰਦ ਨੇ ਜਿਨ੍ਹਾਂ ਕਰਕੇ ਕੋਈ ਇਹੋ ਜਿਹੀ ਮਿਹਨਤ ਨਹੀਂ ਵੀ ਬਹੁਤ ਉਹ ਕਰਨਾ ਪਊਗਾ। ਮਜ਼ਾ ਆ ਗਿਆ ਰੀਅਲੀ। ਦੇਖੋ ਐ ਛਾਵੇਂ ਲੱਗੇ ਹੋਏ ਆ, ਉੱਪਰ ਟੈਂਟ ਪਾਏ ਹੋਏ ਨੇ, ਅੰਦਰ ਹੀ ਅੰਦਰ ਖੇਤੀ ਸ਼ਲਗਮਾਂ ਦੀ ਕਰੀ ਜਾਂਦੇ ਆ, ਵਧੀਆ ਪੈਸੇ ਕਮਾਈ ਜਾਂਦੇ ਆ।
ਸਾਰਾ ਬੀਆ ਹਵਾ ਖਿੱਚਦੀ ਹੈ। ਜੇ ਮੋਟਾ ਵੀ ਹੋਵੇ ਇਹ ਆਪਾਂ ਬੰਦ ਕਰ ਦਈਦੀ ਆ ਸਾਰੀ।
ਹਾਂ, ਅੱਛਾ
ਜੇ ਬਰੀਕ ਵੀ ਹੋਵੇ ਫੇਰ ਨਹੀਂ ਬੰਦ ਕਰੀਦਾ। ਜੇ ਬਰੀਕ ਦੇ ਵੀ ਬੰਦ ਕਰ ਲਿਆ ਫਿਰ ਹਵਾ ਨੇ ਡਿਸਕਾਂ ਬਲੌਕ ਕਰ ਦੇਣੀਆਂ ਖਿੱਚ ਕੇ, ਕਿਉਂਕਿ ਇਹਦੇ ਦੋ ਕੰਪਰੈਸਰ ਨੇ, ਕਈਆਂ ਦੇ ਇੱਕ ਚੱਲਦਾ।
ਅੱਛਾ,
ਇਹ ਪੰਜਾਹ ਐਲਟੀ ਮੈਨੂੰ ਲੱਗਦਾ ਪਚਵੰਜਾ ਹਜ਼ਾਰ ਦੀ ਆ ਨਵੀਂ, ਇੰਡੀਆ ਦੇ ਪਚਵੰਜਾ ਲੱਖ ਦੀ ਹੋਊ,
ਪਚਵੰਜਾ ਹਜ਼ਾਰ ਯੂਰੋ ਦੀ ਇਹ ਮਸ਼ੀਨ।
ਪਚਵੰਜਾ ਹਜ਼ਾਰ ਯੂਰੋ ਦੀ। ਟੋਪਰਟ ਕੰਮ
ਆਹ ਹੈਗਾ ਨਾਈਟ੍ਰਿਕ ਐਸਿਡ ਹੈ ਇਹ।
ਓਕੇ,
ਇਹ ਜਿਹੜਾ ਪੀਐਚ ਲੈਵਲ ਹੁੰਦਾ ਉਹਨੂੰ ਕੰਟਰੋਲ ਕਰਨ ਲਈ ਹੁੰਦਾ, ਪਾਣੀ ਦਾ ਜਿਹੜਾ ਪੀ ਪੀਐਚ ਲੈਵਲ ਹੁੰਦਾ।
ਸਮਝ ਗਿਆ। ਪਾਣੀ ਦਾ ਪੀਐਚ ਲੈਵਲ। ਠੀਕ ਆ।
ਤੇ ਇੱਥੇ ਪਾਣੀ ਆ ਕੇ ਆਉਂਦਾ ਮੋਟਰ ਤੋਂ, ਇੱਥੋਂ ਫਿਰ ਆ ਪੰਪ ਹੈ ਜਿਹੜਾ ਪ੍ਰੈਸ਼ਰ ਬਣਾ ਕੇ ਭੇਜਦਾ
ਹੂੰ ਠੀਕ ਆ, ਇੱਥੋਂ ਭੇਜਦਾ। ਠੀਕ ਆ।
ਹਾਂ, ਅੰਦਰ ਕੰਪਿਊਟਰ ਲੱਗਿਆ ਹੋਇਆ ਆ ਹੈਗਾ, ਜੇ ਕੋਈ ਅਸੀਂ ਐਕਸਟਰਾ ਪ੍ਰੋਡਕਟ ਚੜਾਉਣਾ ਹੈ ਤਾਂ ਆਹ ਪੰਪ ਨੇ ਇਹਨਾਂ ਦੇ ਨਾਲ ਚੜਾਉਂਦੇ ਆ।
ਅੱਛਾ, ਓਕੇ। ਹਾਂ, ਇੱਥੇ ਤੁਸੀਂ ਪੈਸਟੀਸਾਈਡ ਨਹੀਂ ਯੂਜ਼ ਕਰਦੇ?
ਮੈਂ ਨਹੀਂ ਕਹਿ ਰਹੇ ਬਹੁਤ ਘੱਟ।
ਬਹੁਤ ਘੱਟ। ਹੂੰ ਠੀਕ ਹੈ ਜੀ, ਠੀਕ ਆ।
ਆਹ ਸਾਡਾ ਕੰਪਿਊਟਰ ਹੈ, ਇਹਦੇ ਤੋਂ ਸਾਰਾ ਪਾਣੀ ਇਹਦੇ ਤੋਂ ਲੱਗਦਾ। ਹਾਂ, ਇਹਦੇ ਵਿੱਚ
ਇੱਥੋਂ ਬੈਠੇ ਤੁਸੀਂ ਸਾਰਾ ਪਾਣੀ ਨੂੰ, ਸਿਸਟਮ ਨੂੰ, ਖੇ- ਜਿੰਨਾ ਜਾਣਾ ਵਾ, ਇੱਥੋਂ ਹੀ ਸਾਰੇ ਬਲੋਕਾਂ ਦਾ।
ਇੱਥੋਂ ਸਾਰਾ ਇੱਥੋਂ ਚੱਲੂਗਾ।
ਓਕੇ।
ਜਿੰਨਾ ਵੀ ਮੰਨ ਲਓ ਪਾਣੀ ਕਿਸੇ ਵੀ ਖੇਤ ਨੂੰ, ਕਿਸੇ ਵੀ ਗ੍ਰੀਨ ਹਾਊਸ ਨੂੰ ਪਾਣੀ ਲਾਉਣਾ ਹੈ, ਕਿੰਨਾ ਲਾਉਣਾ ਹੈ, ਉਹਦੇ ਵਿੱਚ ਕਿੰਨੀ ਜਿਹੜੀ ਮਾਤਰਾ ਹੈ ਉਹ ਪੀਐਚ ਲੈਵਲ ਦੀ ਹੋਣੀ ਚਾਹੀਦੀ ਹੈ, ਕਿੰਨੀ ਮਾਤਰਾ ਜਿਹੜੀ ਹੈ ਉਹ ਰੇਹ ਦੀ ਜਾਊਗੀ, ਉਹ ਸਾਰਾ ਇੱਥੋਂ ਅਸੀਂ ਸੈੱਟ ਕਰਦੇ।
ਹੂੰ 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 ਠੀਕ ਆ। ਹਾਂਜੀ ਦੋਸਤੋ, ਜਿਵੇਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਮੈਂ ਤੁਹਾਨੂੰ ਯੂਰਪ ਜਾ ਕੇ ਉੱਥੇ ਦੇ ਆਪਣੇ ਜਿਹੜੇ ਪੰਜਾਬੀ ਲੋਕ ਨੇ ਕਿਵੇਂ ਕੰਮ ਕਰਦੇ ਨੇ ਤੇ ਕਿਵੇਂ ਉੱਥੇ ਖੇਤੀਬਾੜੀ ਦਾ ਕੰਮ ਹੁੰਦਾ, ਤੁਹਾਨੂੰ ਮੈਂ ਖੇਤੀਬਾੜੀ ਦੇ ਲਈ ਸਪੈਸ਼ਲ ਦੱਸਿਆ ਸੀਗਾ ਵੀ ਖੇਤੀਬਾੜੀ ਤੇ ਦੱਸੂਗਾ ਵੀ ਆਪਣੇ ਪੰਜਾਬੀ ਮੁੰਡੇ ਜਾਂ ਪੰਜਾਬ ਦੇ ਲੋਕ ਉੱਥੇ ਕਿਵੇਂ ਖੇਤੀ ਕਰਦੇ ਨੇ, ਕੀ ਉਹਨਾਂ ਨੂੰ ਫੈਸਿਲਿਟੀਜ਼ ਨੇ, ਉਹ ਸਾਰੀਆਂ ਚੀਜ਼ਾਂ ਦੱਸਾਂ- ਦੱਸਾਂਗੇ। ਆਪਣੇ ਪੰਜਾਬ ਦੀ ਖੇਤੀ ਤੇ ਇੱਥੇ ਦੀ ਖੇਤੀ ਦੇ ਵਿੱਚ ਇੰਨਾ ਕੁ ਫਰਕ ਆ ਵੀ ਪਹਿਲੀ ਗੱਲ ਤਾਂ ਜਿਹੜੇ ਇਕਵਿਪਮੈਂਟਸ ਨੇ ਇਹਨਾਂ ਕੋਲ, ਇਕਵਿਪਮੈਂਟਸ ਬਹੁਤ ਜ਼ਬਰਦਸਤ ਨੇ ਤੇ ਹਰ ਚੀਜ਼ ਕੰਪਿਊਟਰਾਈਜ਼ਡ ਆ। ਆਪਣੇ ਨਾਲ ਬੈਠੇ ਨੇ ਸਰਦਾਰ ਕਰਮਵੀਰ ਸਿੰਘ ਸੰਧੂ ਜੀ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। Running Wheel ਦੇ ਸਾਰੇ ਵਿਊਅਰਸ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸੋ ਭਾਜੀ ਹੁਣੀ ਆਏ ਨੇ ਸਾਡੇ ਕੋਲ ਇਟਲੀ। ਅਸੀਂ ਇਟਲੀ ਦੇ ਜਿਹੜਾ ਸੈਂਟਰਲ ਇਟਲੀ ਹੈ, ਰੋਮ ਦੇ ਨੇੜੇ, ਉਸ ਇਲਾਕੇ ਦੇ ਵਿੱਚ ਬੈਠੇ ਹਾਂ ਹੁਣ ਇਸ ਸਮੇਂ। ਇਹ ਡਿਸਟ੍ਰਿਕਟ ਦਾ ਨਾਮ ਹੈਗਾ ਲਾਤੀਨਾ।
ਤੇ ਸਰ ਜੀ, ਤੁਸੀਂ ਕਿਹੜੇ ਸਾਲ 'ਚ ਉਰੇ ਆ ਗਏ ਸੀ?
ਮੈਂ ਆਇਆ ਜੀ ਇੱਕ ਨਵੰਬਰ ਦੋ ਹਜ਼ਾਰ ਸੱਤ ਨੂੰ ਮੈਂ ਇੱਥੇ ਇਟਲੀ ਦੀ ਧਰਤੀ ਤੇ ਉਤਰਿਆ ਸੀਗਾ।
ਇੱਕ ਵੀਜ਼ਾ ਵੀ ਦੱਸ ਦਿਓ ਤੁਸੀਂ ਕਿਸ ਵੀਜ਼ੇ ਤੇ ਆਏ ਸੀ, ਕਿਉਂਕਿ ਪੰਜਾਬ ਦੇ ਲੋਕ ਵੀਜ਼ੇ ਬਾਰੇ ਬਹੁਤ ਕਨਫਿਊਜ਼ਨ 'ਚ ਰਹਿੰਦੇ ਨੇ ਵੀ ਕਿਵੇਂ ਕੀ ਹੋਣਾ, ਕਿਵੇਂ ਨਹੀਂ।
ਮੈਂ ਜੀ ਐਕਚੁਅਲੀ ਦੋ ਤਰ੍ਹਾਂ ਦੇ ਵੀਜ਼ੇ ਹੁੰਦੇ ਨੇ, ਦੋ ਜਾਂ ਤਿੰਨ ਤਰ੍ਹਾਂ ਦੇ। ਛੇ ਮਹੀਨੇ ਵਾਲਾ ਹੁੰਦਾ, ਸਾਲ ਵਾਲਾ, ਟੂਰਿਸਟ, ਤੇ ਮੈਂ ਸਾਲ ਵਾਲੇ ਵੀਜ਼ੇ ਤੇ ਆਇਆ ਸੀਗਾ, ਜਿਹਨੂੰ ਇੱਥੇ ਆਪਾਂ ਕਹਿ ਦਿੰਦੇ ਆ ਵੀ ਪਰਮਾਨੈਂਟ ਜਿਹੜਾ ਵਰਕ ਪਰਮਿਟ ਅਪਡੇਟ ਹੁੰਦਾ ਰਹਿੰਦਾ।
ਤੇ ਭਾਜੀ, ਤੁਹਾਡੀ ਕੁਆਲੀਫਿਕੇਸ਼ਨ ਕੀ ਆ?
ਮੈਂ ਐਕਚੁਅਲੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਐਮ ਏ ਐਮ ਫਿਲ ਹਾਂ ਜੀ, ਲਿੰਗੁਇਸਟਿਕਸ ਦੇ ਵਿੱਚ।
ਓਕੇ ਓਕੇ। ਆ ਗਏ ਫਿਰ ਆਂਦੇ ਸਰ ਭਾਜੀ ਸਟਰਗਲ ਹੋਈ ਕਿ ਮਤਲਬ ਸਟੱਡੀ ਦੇ ਬੇਸ ਤੇ ਤੁਸੀਂ ਫਰੂਟਫੁਲ ਹੋ ਗਏ?
ਜੀ। ਐਕਚੁਅਲੀ ਦੇਖੋ, ਜਿਹੜੀ ਵਿੱਦਿਆ ਹੁੰਦੀ ਹੈ ਉਹ ਤੁਹਾਨੂੰ ਕਿਤੇ ਨਾ ਕਿਤੇ ਫਾਇਦਾ ਜ਼ਰੂਰ ਕਰਦੀ ਹੈ।
ਹੂੰ
ਬੇਸ਼ੱਕ ਇੱਥੇ ਇਟਾਲੀਅਨ ਲੈਂਗੁਏਜ ਬੋਲੀ ਜਾਂਦੀ ਹੈ, ਇੰਗਲਿਸ਼ ਘੱਟ ਬੋਲੀ ਜਾਂਦੀ ਹੈ, ਪਰ ਫਿਰ ਵੀ ਜਿਹੜੀ ਮੇਰੀ ਲਿੰਗੁਇਸਟਿਕਸ ਦੀ ਐਜੂਕੇਸ਼ਨ ਸੀਗੀ ਉਹਨੇ ਮੈਨੂੰ ਬਹੁਤ ਹੈਲਪ ਕੀਤੀ। ਸਭ ਤੋਂ ਪਹਿਲਾਂ ਮੈਂ ਇੱਥੇ ਜਦੋਂ ਆਇਆ ਤਾਂ ਕੰਮਾਂ ਕਾਰਾਂ ਦੇ ਹਾਲਾਤ ਜਿਹੜੇ ਨੇ ਉਹ ਇੰਨੇ ਬਾਹਲੇ ਵਧੀਆ ਨਹੀਂ ਸੀ, ਕਿਉਂਕਿ ਜਿਹੜਾ ਰੀਸੈਸ਼ਨ ਸੀਗਾ, ਵਰਲਡ ਰੀਸੈਸ਼ਨ, ਉਹ ਦੋ ਹਜ਼ਾਰ ਸੱਤ ਦੇ ਵਿੱਚ ਆਲਮੋਸਟ ਸ਼ੁਰੂ ਹੋ ਚੁੱਕਿਆ ਸੀ।
ਓਕੇ।
ਸੋ ਉਹਦੇ ਕਰਕੇ ਕੰਮਾਂ ਕਾਰਾਂ ਦੀ ਤੰਗੀ ਸੀ। ਪਰ ਮੈਂ ਉਹੀ ਸਮਾਂ ਜਦੋਂ ਮੈਨੂੰ ਕੰਮ ਨਹੀਂ ਮਿਲਿਆ ਤਾਂ ਮੈਂ ਉਹ ਸਮਾਂ ਇੱਥੋਂ ਦੀ ਲੈਂਗੁਏਜ ਸਿੱਖਣ ਦੇ ਵਿੱਚ ਲਾਇਆ। ਸੋ ਮੈਂ ਪਹਿਲੇ ਛੇ ਮਹੀਨੇ ਸਾਲ ਦੇ ਵਿੱਚ ਇਟਾਲੀਅਨ ਲੈਂਗੁਏਜ ਦੇ ਉੱਤੇ ਕਾਫੀ ਵਧੀਆ ਪਕੜ ਬਣਾ ਲਈ।
ਠੀਕ ਹੈ।
ਉਸ ਤੋਂ ਬਾਅਦ ਫਿਰ ਮੈਂ ਕੁਛ ਕੋਰਸਿਸ ਵੀ ਕੀਤੇ, ਜਿਵੇਂ ਇੱਥੇ ਪੈਰੂਜਾ ਸਿਟੀ ਹੈ, ਉੱਥੇ ਯੂਨੀਵਰਸਿਟੀ ਹੈ ਇੱਕ ਫੋਰਨਰਸ ਦੇ ਵਾਸਤੇ ਫੋਰਨਰ ਯੂਨੀਵਰਸਿਟੀ ਹੈ। ਉੱਥੋਂ ਮੈਂ ਇਟਾਲੀਅਨ ਦੇ ਵਿੱਚ ਇਹ ਬੀ ਲੈਵਲ ਦਾ ਜਿਹੜਾ ਮੇਰਾ ਸਰਟੀਫਿਕੇਟ ਕੋਰਸ।
ਤਾਂ ਦੋਸਤੋ, ਉੱਥੇ ਆਫਿਸ ਦੇ ਵਿੱਚ ਥੋੜੀ ਜਿਹੀ ਨੋਇਸੈਂਸ ਜ਼ਿਆਦਾ ਹੋ ਰਹੀ ਸੀ ਤੇ ਭਾਜੀ ਕਹਿੰਦੇ ਜਦ ਆਪਾਂ ਖੇਤਾਂ ਦੀ ਗੱਲ ਕਰਨੀ ਹੋਈ ਆ ਤਾਂ ਕਿਉਂ ਨਾ ਆਪਾਂ ਖੇਤਾਂ 'ਚ ਹੀ ਚੱਲੀਏ। ਸੋ ਅਸੀਂ ਖੇਤਾਂ 'ਚ ਚੱਲਦੇ ਹਾਂ, ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਇੱਕ ਇੱਕ ਚੀਜ਼ ਦਿਖਾਵਾਂਗੇ ਵੀ ਖੇਤੀ ਦੇ ਮਾਮਲੇ 'ਚ ਜਿਹੜੇ ਜਨਰਲ ਵਰਕ ਨੇ ਉਹ ਕਿਵੇਂ ਹੁੰਦੇ ਨੇ। ਸੰਧੂ ਸਾਹਿਬ ਨੇ ਗੱਲਬਾਤ ਦੇ ਦੌਰਾਨ ਸਾਰਾ ਦੱਸਿਆ ਵੀ ਨੌਂ ਮਹੀਨੇ ਵਾਲਾ ਵੀਜ਼ਾ ਸਹੀ ਆ ਕਿ ਸਾਲ ਵਾਲਾ ਵੀਜ਼ਾ ਕਿਵੇਂ ਦਾ ਵਾ। ਮਤਲਬ ਇਹਨਾਂ ਨੇ ਆਪਣੀ ਨੌਲੇਜ ਮੁਤਾਬਕ ਇੱਕ ਸਿਰਫ ਨੌਲੇਜ ਦੱਸੀ ਆ, ਬਾਕੀ ਤੁਸੀਂ ਆਪਦੀ ਮਰਜ਼ੀ ਨਾਲ ਜਿਵੇਂ ਤੁਹਾਨੂੰ ਸਹੀ ਲੱਗਦਾ ਦੇਖਿਓ। ਇੱਥੇ ਤੁਹਾਨੂੰ ਵੀਡੀਓ ਦੇ ਵਿੱਚ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਮਿਲੂਗੀ। ਆਪਾਂ ਕੰਟੀਨਿਊ ਕਰਦੇ ਹਾਂ ਆਪਣੀ ਗੱਲ, ਕਿਉਂਕਿ ਉੱਥੇ ਆਫਿਸ ਸੀਗਾ, ਆਫਿਸ ਦੇ ਕਾਰਨ ਥੋੜਾ ਜਿਹਾ ਸਾਨੂੰ ਐ ਸੀ ਵੀ ਆਪਾਂ ਨੇਚਰ ਦੇ ਨਾਲ ਹੀ ਵੀਡੀਓ ਬਣਾਈਏ। ਆਪਾਂ ਜਿਵੇਂ ਗੱਲ ਕੰਟੀਨਿਊ ਕਰੀਏ ਤੁਸੀਂ ਇੱਥੇ ਹੁਣ ਜਿਹੜੀ ਆ ਫੀਲਡ 'ਚ ਹੋ, ਮੈਂ ਦੇਖਿਆ ਵੀ ਆ ਜਿਹੜੇ ਗੋਂਗਲੂ ਨੇ ਇਹ ਬੜੇ ਡਿਫਰੈਂਟ ਨੇ, ਇਹਨਾਂ ਦੀ ਖੇਤੀ ਦਾ ਕੀ ਸਿਸਟਮ ਆ, ਖੇਤੀ ਬਾਰੇ ਇਹਦੇ ਬਾਰੇ ਦੱਸੋ ਵੀ ਤੁਸੀਂ ਕਿੱਦਾਂ ਚੱਲਦਾ ਇਹ ਸਿਸਟਮ?
ਜੀ, ਐਕਚੁਅਲੀ ਪਤਾ ਹੈ, ਇਹ ਜਿਹੜੇ ਰੈਡਿਸ਼ ਨੇ, ਰੈੱਡ ਰੈਡਿਸ਼ ਕਹਿ ਦਿੰਦੇ ਨੇ ਇੱਥੇ ਸਾਨੂੰ, ਇਹ ਇਟਾਲੀਅਨ ਦੇ ਵਿੱਚ ਇਹਨੂੰ ਕਹਿੰਦੇ ਨੇ ਰਾਵਾਨੈਲੋ।
ਹੂੰ ਹੂੰ
ਇਹਨਾਂ ਦੀ ਖੇਤੀ ਇੱਕੀ ਦਿਨ ਤੋਂ ਲੈ ਕੇ ਸੱਠ ਦਿਨ ਦੀ ਖੇਤੀ ਹੈ ਇਹਨਾਂ ਦੀ ਗਰਮੀਆਂ ਦੇ ਵਿੱਚ, ਕਿਉਂਕਿ ਇਹ ਫਸਲ ਜੇ ਜਿਸ ਫਰਮ ਦੇ ਵਿੱਚ ਮੈਂ ਕੰਮ ਕਰ ਰਿਹਾ, ਸਾਡੀ ਫਰਮ ਬਾਰਾਂ ਮਹੀਨੇ ਰੈਡਿਸ਼ਸ ਦੇ ਵਿੱਚ ਹੀ ਕੰਮ ਕਰਦੀ ਹੈ।
ਠੀਕ ਆ।
ਅਸੀਂ ਯੂਰਪ ਦੇ ਲੀਡ ਜਿਹੜੇ ਫਰਮਾਂ ਨੇ ਰੈਡਿਸ਼ਸ ਦੀਆਂ, ਉਹਨਾਂ ਦੇ ਵਿੱਚ ਸਾਡਾ ਨਾਮ ਆਉਂਦਾ।
ਹੂੰ ਹੂੰ
ਤੇ ਗਰਮੀਆਂ ਦੇ ਵਿੱਚ ਇਹ ਇੱਕੀ ਦਿਨ ਚ ਤਿਆਰ ਹੋ ਜਾਂਦੀ ਹੈ ਤੇ ਸਰਦੀਆਂ ਦੇ ਵਿੱਚ ਇਹ ਪਚਵੰਜਾ ਤੋਂ ਸੱਠ ਦਿਨ ਦਾ ਸਮਾਂ ਲੈਂਦੀ ਹੈ।
ਠੀਕ ਆ। ਤੇ ਭਾਜੀ ਇਹ ਇਹ ਇੰਡੀਆ 'ਚ ਨਹੀਂ ਦਿਖਦੇ ਹੈਗੇ, ਕਾਰਨ ਕੀ ਆ? ਟੇਸਟ ਇਹਦਾ ਬਿਲਕੁਲ ਸੇਮ ਆ, ਜਿਹੜੇ ਸਾਡੇ ਪੰਜਾਬ ਦੇ ਸ਼ਲਗਮ ਨੇ ਨਾ, ਸੇਮ ਟੇਸਟ ਆ, ਬਟ ਆ ਆ ਇਹਦੀ ਹਾਈਟ ਜਾਂ ਤੁਸੀਂ ਵਿਡਥ ਦੇਖ ਲਓ, ਇਹ ਚੀਜ਼ ਆ।
ਜੀ।
ਇਹ ਕਾਰਨ ਕੀ ਆ ਭਾਜੀ ਵੀ ਇਹ ਬੀਜ ਡਿਫਰੈਂਟ ਆ ਜਾਂ ਕਿੱਦਾਂ?
ਨਹੀਂ, ਐਕਚੁਅਲੀ ਪਤਾ ਕੀ ਹੈ, ਇੱਕ ਤਾਂ ਇੱਕ ਵਾਤਾਵਰਨ ਦਾ ਥੋੜਾ ਜਿਹਾ ਫਰਕ ਹੈ, ਕਿਉਂਕਿ ਇਹ ਜਿਹੜੀ ਫਸਲ ਹੈ ਇਹ ਚਾਹੁੰਦੀ ਹੈ ਦਸ ਡਿਗਰੀ ਟੈਂਪਰੇਚਰ, ਉਹ ਇਹਦੇ ਲਈ ਪੂਰਾ ਬੈਸਟ ਜਿਹੜਾ ਟੈਂਪਰੇਚਰ ਹੁੰਦਾ ਹੈ।
ਹੂੰ ਠੀਕ ਆ।
ਤੇ ਬਾਕੀ ਰੇਤਲੀ ਜ਼ਮੀਨ ਚਾਹੀਦੀ ਹੈ ਤੇ ਫੁਹਾਰਾ ਸਿਸਟਮ ਹੈ ਜਿਹੜਾ ਉਹ ਪਾਣੀ ਚਾਹੀਦਾ।
ਠੀਕ ਆ। ਹੂੰ
ਉਹ ਸ਼ਾਇਦ ਆਪਣੇ ਇਹੋ ਜਿਹੀ ਤਕਨੀਕ ਹਾਲੇ ਨਹੀਂ ਆਈ, ਪਰ ਜਿਹਨਾਂ ਏਰੀਆ ਦੇ ਵਿੱਚ ਆਈ ਹੈ, ਹੋ ਸਕਦਾ ਵੀ ਉੱਥੇ ਇਹ ਫਸਲ ਤੁਸੀਂ ਉਗਾ ਵੀ ਸਕੋ।
ਤੇ ਭਾਜੀ ਇਹ ਸਪਲਾਈ ਕਿੱਥੇ ਹੁੰਦੀ ਆ?
ਅਸੀਂ ਸਾਰੇ ਯੂਰਪ ਨੂੰ ਸਪਲਾਈ ਕਰਦੇ ਹਾਂ ਬਾਈ ਜੀ ਇਹ।
ਸਾਰੇ ਇਹ ਟੋਟਲ ਯੂਰਪ 'ਚ ਜਾਂਦੀ ਆ?
ਹਾਂਜੀ, ਟੋਟਲੀ ਯੂਰਪ ਨੂੰ ਜਾਂਦੀ ਹੈ। ਜਿੱਦਾਂ ਐਕਸਪੋਰਟ ਹੈ ਜਿਹੜਾ ਸਾਡਾ, ਉਹ ਪੰਦਰਾਂ ਨਵੰਬਰ ਤੋਂ ਖੁੱਲ ਜਾਂਦਾ।
ਤੇ ਭਾਜੀ ਤੁਹਾਡਾ ਇੱਥੇ ਕੰਮ ਕੀ ਆ?
ਮੇਰਾ ਕੰਮ ਹੈ ਵੀਰ ਜੀ as a production manager.
Okay.
ਮੈਂ ਕੁਆਲਿਟੀ ਚੈੱਕ ਕਰਦਾ ਵੀ ਜਦੋਂ ਕਿਹੜੇ ਕਲਾਇੰਟ ਨੂੰ ਕਿਹੜਾ ਮਾਲ ਭੇਜਿਆ ਜਾਊਗਾ, ਕਿਸ ਤਰ੍ਹਾਂ ਦੀ ਕੁਆਲਿਟੀ ਭੇਜੀ ਜਾਊਗੀ, ਉਹ ਮੇਰਾ ਕੰਮ ਹੈ। ਤੇ ਬਾਕੀ ਮੈਂ ਜਿੱਦਾਂ ਇਰੀਗੇਸ਼ਨ ਵਗੈਰਾ ਉਹ ਸਾਰੀ ਮੈਂ ਦੇਖਦਾ ਇੱਥੇ।
ਤੇ ਭਾਜੀ, ਪੰਜਾਬ 'ਚ ਵੀ ਤੁਸੀਂ ਖੇਤੀ ਦੇਖੀ ਹੋਣੀ ਆ ਤੇ ਇੱਥੇ ਵੀ ਖੇਤੀ ਹੈਗੀ ਆ, ਇਹਨਾਂ ਦੋਨਾਂ ਖੇਤੀਆਂ 'ਚ ਮਿਹਨਤ ਦਾ ਕੀ ਡਿਫਰੈਂਸ ਆ ਵੀ ਮਿਹਨਤ ਪੰਜਾਬ 'ਚ ਜ਼ਿਆਦਾ ਵਾ ਕਿ ਉਰੇ ਜ਼ਿਆਦਾ, ਇਹ ਦੱਸੋ।
ਜੀ।
ਮੈਂ ਦੇਖ ਰਿਹਾ ਵੀ ਤੁਹਾਡੇ ਬੰਦੇ ਬੜੇ ਆਰਾਮ ਨਾਲ ਕੰਮ ਕਰ ਰਹੇ ਨੇ, ਬੜਾ ਉਹਨਾਂ ਦਾ ਕੂਲ ਮਾਈਂਡ ਆ।
ਜੀ।
ਤੁਹਾ- ਤੁਹਾਡਾ ਜਿਹੜਾ ਉੱਥੇ ਦਾ ਸਿਸਟਮ ਆ, ਬੜਾ ਪਿਆਰਾ ਜਿਹਾ ਲੱਗਿਆ ਵੀ ਬੰਦੇ ਕੋਈ ਮਤਲਬ ਦੁਖੀ ਨਹੀਂ ਦਿਖੇ ਮੈਨੂੰ, ਬੜੇ ਸੁਖੀ ਨੇ। ਇਹ ਖੇਤੀ ਦਾ ਕੀ ਡਿਫਰੈਂਸ ਆ ਪੰਜਾਬ ਤੇ ਇੱਥੇ ਦੇ ਨਾਲੋਂ?
ਐਕਚੁਅਲੀ ਪਤਾ ਕੀ ਹੈ ਜੀ, ਦੇਖੋ ਮਿਹਨਤ ਤਾਂ ਓਨੀ ਹੀ ਲੱਗਦੀ ਹੈ, ਜਿੰਨੀ ਪੰਜਾਬ ਦੀ ਮਿਹਨਤ ਹੈ ਓਨੀ ਮਿਹਨਤ ਇਸ ਖੇਤੀ ਤੇ ਵੀ ਲੱਗਦੀ ਹੈ, ਪਰ ਇਹ ਡਿਪੈਂਡ ਕਰਦਾ ਏ ਕਿ ਤੁਸੀਂ ਕਿਸ ਤਰ੍ਹਾਂ ਦੀ ਫਰਮ ਦੇ ਵਿੱਚ ਕੰਮ ਕਰ ਰਹੇ ਹੋ, ਕਿਉਂਕਿ ਸਾਡੀ ਜਿਹੜੀ ਫਰਮ ਹੈ ਇਹ ਹਾਲੈਂਡ ਬੇਸਡ ਫਰਮ ਹੈ, ਸੋ ਓਨਰ ਜਿਹੜੇ ਨੇ ਬਹੁਤ ਚੰਗੇ ਨੇ।
ਹੂੰ। ਹੂੰ।
ਤੇ ਬਾਕੀ ਅਸੀਂ ਇੱਥੇ ਤਕਰੀਬਨ ਡੇਢ ਕੁ ਸੌ ਸਾਡਾ ਪੰਜਾਬੀ ਭਰਾ ਜਿਹੜਾ ਉਹ ਇਸ ਫਰਮ ਦੇ ਵਿੱਚ ਕੰਮ ਕਰਦਾ ਹੈ। ਤੇ ਅਸੀਂ ਇਹੋ ਜਿਹਾ ਮਾਹੌਲ ਬਣਾਇਆ ਹੋਇਆ ਵੀ ਇੱਕ ਪਰਿਵਾਰਕ ਜਿਹਾ ਮਾਹੌਲ ਬਣਿਆ ਹੋਇਆ ਇੱਥੇ ਵੀ ਕੰਮ ਜਿਹੜੇ ਨੇ ਉਹ ਰਲ ਮਿਲ ਕੇ ਸਾਰੇ ਸਾਡੇ ਬੰਦੇ ਕਰਦੇ ਨੇ ਆਪਸ ਦੇ ਵਿੱਚ, ਕੋਈ ਖਿੱਚੋਤਾਣ ਨਹੀਂ ਹੈਗੀ ਇੱਕ ਦੂਜੇ ਦੀ, ਇੱਕ ਦੂਜੇ ਦੀ ਬਕਾਇਦਾ ਹੈਲਪ ਕਰਦੇ ਨੇ ਬੰਦੇ। ਤੇ ਜਿਹੜੀ ਤੁਸੀਂ ਗੱਲ ਕੀਤੀ ਮਿਹਨਤ ਦੀ, ਦੇਖੋ ਮਿਹਨਤ ਤਾਂ ਉਨੀ ਹੀ ਲੱਗਦੀ ਹੈ, ਪਰ ਇੱਥੇ ਮਿਹਨਤ ਦਾ ਮੁੱਲ ਮਿਲਦਾ ਹੈ। ਇੰਡੀਆ ਕਿਸਾਨਾਂ ਨੂੰ ਕਿਸਾਨਾਂ ਦੀ ਫਸਲ ਦਾ ਓਨਾ ਲੱਗਿਆ ਮੁੱਲ ਨਹੀਂ ਮਿਲਦਾ, ਜਦੋਂ ਕਿ ਇੱਥੇ ਇਹ ਕਿਸਾਨ ਜਿਹੜੇ ਨੇ ਆਪਦੀ ਫਸਲ ਦਾ ਮੁੱਲ ਖੁਦ ਤੈਅ ਕਰਦੇ ਨੇ।
ਤੇ ਭਾਜੀ, ਇੱਕ ਗੱਲ ਦੱਸੋ ਮੈਨੂੰ, ਤੁਹਾਡੇ ਇੱਥੇ ਨਾ ਮੈਂ ਪਾਣੀ ਦਾ ਬੜਾ ਸਿਸਟਮ ਦੇਖਿਆ, ਜਿਵੇਂ ਜਗ੍ਹਾ ਜਿਹੜੀ ਆ ਯੂਰਪ ਦੀ ਜ਼ਿਆਦਾਤਰ ਜਿਗ ਜੈਗ ਆ, ਠੀਕ ਆ, ਜਿਗ ਜੈਗ ਦੇ ਕਾਰਨ ਆਪਣੇ ਉੱਥੇ ਤਾਂ ਪਾਣੀ ਬਰਬਾਦ ਹੀ ਬਹੁਤ ਹੋ ਜਾਂਦਾ ਵਾ ਤੇ ਇੱਥੇ ਪਾਣੀ ਤਾਂ ਟਿਕਣਾ ਵੀ ਨਹੀਂ।
ਜੀ। ਜੀ।
ਤੇ ਫਿਰ ਇਹ ਪਾਣੀ ਦਾ ਮੈਨੂੰ ਸਿਸਟਮ ਦੱਸੋ ਵੀ ਤੁਸੀਂ ਪਾਣੀ ਕਿਵੇਂ ਦਿੰਦੇ ਹੋ ਭਾਜੀ?
ਇਹ ਐਕਚੁਅਲੀ ਸਾਰਾ ਫੁਹਾਰਾ ਸਿਸਟਮ ਹੈ ਵੀਰ ਜੀ।
ਅੱਛਾ।
ਜ਼ਮੀਨ ਦੇ ਵਿੱਚ ਪਾਈਪਾਂ ਦੱਬ ਕੇ ਲਿਆ ਕੇ, ਜਿਵੇਂ ਆ ਸਾਹਮਣੇ ਮੈਂ ਤੁਹਾਨੂੰ ਦਿਖਾਉਣਾ, ਜ਼ਮੀਨ ਦੇ ਵਿੱਚੋਂ ਪਾਈਪ ਕੱਢ ਕੇ ਫਿਰ ਉੱਤੇ ਪਾਈਪਾਂ ਦੇ ਨਾਲ ਪਾਈਪ ਬੰਨੇ ਹੋਏ ਨੇ, ਪਲਾਸਟਿਕ ਦੇ ਪਾਈਪ ਬੰਨੇ ਹੋਏ ਨੇ ਤੇ ਆਹ ਫੁਹਾਰਾ ਸਿਸਟਮ ਲੱਗਿਆ ਹੋਇਆ।
ਹੂੰ। ਹੂੰ। ਹੂੰ।
ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਸੀਗਾ ਵੀ ਇਹ ਜ਼ਮੀਨ ਦੇ ਵਿੱਚ ਥੱਲੇ ਵੱਡਾ ਪਾਈਪ ਦੱਬਿਆ ਹੋਇਆ, ਉੱਥੋਂ ਆਹ ਪਾਈਪ ਨਿਕਲ ਰਿਹਾ ਹੈ, ਠੀਕ ਹੈ ਜੀ।
ਅੱਛਾ ਜੀ। ਹੂੰ।
ਆਹ ਵਾਲ ਲੱਗਿਆ ਹੋਇਆ ਜਿਹੜਾ ਇਹ ਇੱਥੇ ਤੱਕ ਕਰੰਟ ਪਹੁੰਚਿਆ ਹੋਇਆ, ਬਕਾਇਦਾ ਤਾਰਾਂ ਲੱਗੀਆਂ ਹੋਈਆਂ ਨੇ, ਆ ਦੇਖੋ ਕਰੰਟ ਇਹਨੂੰ ਪਹੁੰਚਿਆ ਹੋਇਆ।
ਹੂੰ।
ਤਾਂ ਜਿਹੜੇ ਅਸੀਂ ਕੰਪਿਊਟਰ ਦੇ ਨਾਲ ਪਾਣੀ ਲਾਉਨੇ ਆ, ਉੱਥੋਂ ਅਸੀਂ ਸੈਟਿੰਗ ਕਰ ਦਿੰਦੇ ਆ ਵੀ ਜਿੰਨਾ ਪਾਣੀ ਇਸ ਖੇਤ ਨੂੰ ਲੱਗਣਾ, ਇਸ ਜ਼ਮੀਨ ਨੂੰ, ਓਨਾ ਪਾਣੀ ਲੱਗ ਕੇ ਇਹ ਵਾਲ ਆਪੇ ਖੁੱਲੂਗਾ, ਆਟੋਮੈਟਿਕ ਆਟੋਮੈਟਿਕ ਬੰਦ ਹੋਊਗਾ। ਤੇ ਆਹ ਫੁਹਾਰੇ ਲੱਗੇ ਹੋਏ ਨੇ, ਇਹਨਾਂ ਦੇ ਨਾਲ ਇਹ ਪਾਣੀ ਲੱਗਦਾ।
ਤੇ ਭਾਜੀ, ਜਿਵੇਂ ਸਾਰਾ ਤਾਂ ਤੁਸੀਂ ਸਿਸਟਮੈਟਿਕ ਕੀਤਾ ਹੋਇਆ, ਫਿਰ ਬੰਦਿਆਂ ਦੀ ਉਰੇ ਲੋੜ ਕੀ ਆ? ਬੰਦੇ ਕੀ ਕਰਦੇ ਨੇ? ਇਹਦਾ ਮਤਲਬ ਬੰਦੇ ਫਿਰ ਮਿਹਨਤ ਘੱਟ ਆ ਬੰਦਿਆਂ ਨੂੰ, ਹਨਾ?
ਐਕਚੁਅਲੀ ਨਹੀਂ, ਦੇਖੋ ਸਾਰੇ ਖੇਤ ਸਾਡੇ ਆਟੋਮੈਟਿਕ ਨਹੀਂ ਹੈਗੇ, ਕਈ ਥਾਵਾਂ ਤੇ ਪਾਣੀ ਜਿਹੜਾ ਉਹ ਹੱਥ ਨਾਲ ਵੀ ਖੋਲ੍ਹਿਆ ਜਾਂਦਾ, ਮੈਨੂਅਲ ਵੀ ਲਾਉਂਦੇ ਆ ਅਸੀਂ।
ਹੂੰ। ਅੱਛਾ ਜੀ।
ਤੇ ਬੰਦਿਆਂ ਦਾ ਕੰਮ ਹੈਗਾ ਜਿੱਦਾਂ ਜ਼ਮੀਨ ਦੀ ਵਾਹ ਵਹਾਈ ਕਰਨੀ, ਜ਼ਮੀਨ ਤਿਆਰ ਕਰਨੀ, ਬਿਜਾਈ ਕਰਨੀ, ਤੇ ਉਸ ਤੋਂ ਬਾਅਦ ਰੈਡੀਸਿਸ ਦੀ ਜਿਹੜੀ ਪਟਾਈ ਹੈ ਉਹ ਸਾਰੀ ਸਾਡੀ ਮੈਨੂਅਲ ਹੈ, ਉਹ ਮਸ਼ੀਨੀ ਨਹੀਂ ਹੈਗੀ, ਉਹ ਬੰਦੇ ਹੀ ਪੁੱਟਦੇ ਨੇ, ਚਾਹੇ ਤਾਂ ਗੁੱਛੀਆਂ ਬਣਾਉਣੀਆਂ ਹੋਣ ਜਾਂ ਖੁੱਲ੍ਹੇ ਗੋਂਗਲੂ ਪੁੱਟ ਕੇ ਭੇਜਣੇ ਹੋਣ, ਉਹ ਸਾਰਾ ਕੰਮ ਸਾਡੇ ਬੰਦਿਆਂ ਦਾ।
ਠੀਕ ਹੈ। ਭਾਜੀ, ਇੱਕ ਇੱਕ ਨਾ ਇੱਕ ਚੀਜ਼ ਹੋਰ ਪੁੱਛਣੀ ਆ ਵੀ ਪੰਜਾਬ ਦੇ ਲੋਕ ਨਾ ਬਹੁਤ ਜ਼ਿਆਦਾ ਬਾਹਰ ਦਾ ਆਉਣ ਦਾ ਕਰਦੇ ਨੇ, ਤੇ ਆਪਾਂ ਉਹਨਾਂ ਨੂੰ ਇੱਕ ਸਲਾਹ ਦੇਣੀ ਚਾਹੁੰਦੇ ਆ ਵੀ ਆਪਣੇ ਦਰਸ਼ਕ ਮੈਨੂੰ ਨਾ ਕਈ ਪਿਛਲੀ ਵੀਡੀਓ ਤੇ ਜਦ ਉਹਨਾਂ ਨੂੰ ਪਤਾ ਵੀ ਮੈਂ ਯੂਰਪ ਜਾ ਰਿਹਾ ਮੈਂ, ਤਾਂ ਉਹ ਮੇਰੇ ਤੋਂ ਸਵਾਲ ਪੁੱਛਦੇ, ਭਾਜੀ ਨੌਂ ਮੰਥ ਦੇ ਵੀਜ਼ੇ 'ਚ ਕੁਝ ਪੁੱਛਦੇ ਤਾਂ ਨਹੀਂ ਇਮੀਗ੍ਰੇਸ਼ਨ ਵਾਲੇ, ਜਾਂ ਭਾਜੀ ਉੱਥੇ ਜਾ ਕੇ ਕੰਮ ਦਾ ਕੀ ਸਿਸਟਮ ਆ?
ਜੀ
ਤੇ ਕੋਈ ਇੱਕ ਇੱਕ ਕੋਈ ਵੀ ਇੱਕ, ਚਾਹੇ ਆਪਦੀ ਖੇਤੀ ਦੇ ਰਿਲੇਟਡ, ਚਾਹੇ ਆਪਣੇ ਪ੍ਰੋਫੈਸ਼ਨ ਦੇ ਰਿਲੇਟਡ, ਚਾਹੇ ਯੂਰਪ ਦੇ ਕਿਸੇ ਵੀ ਪ੍ਰੋਫੈਸ਼ਨ ਦੇ ਰਿਲੇਟਡ, ਉਹਨਾਂ ਜ਼ਰੂਰਤਮੰਦ ਪੰਜਾਬੀਆਂ ਲਈ ਕੋਈ ਸਲਾਹ ਦੇ ਦਿਓ, ਐਡਵਾਈਸ ਦੇ ਦਿਓ ਵੀ ਜੇ ਉਹ ਆਉਣਾ ਚਾਹੁੰਦੇ ਆ, ਰਾਈਟ ਵੇ ਦੀ ਸਲਾਹ ਦੇ ਦਿਓ ਵੀ ਉਹ ਜੇ ਜਿਹੜੇ ਯੂਰਪ ਆਉਣਾ ਚਾਹੁੰਦੇ ਆ ਵੀ ਉਹ ਕਿਸ ਮੁਤਾਬਕ ਆਉਣ, ਕਿਸ ਫੀਲਡ 'ਚ ਆ ਜਾਣ, ਕਿੱਦਾਂ ਆ ਜਾਣ ਉਹ।
ਜੀ ਜੀ। ਦੇਖੋ, ਪਤਾ ਕੀ ਹੈ ਜੀ, ਅਸੀਂ ਤਾਂ ਕਹਿੰਦੇ ਹਾਂ ਵੀ ਆਓ, ਸਾਰੇ ਆਓ। ਆਪਦਾ ਭਵਿੱਖ, ਚੰਗਾ ਭਵਿੱਖ ਲੱਭਣ ਦੇ ਲਈ ਸਾਰੇ ਹੀ ਹੰਭਲਾ ਮਾਰਦੇ ਨੇ। ਅਸੀਂ ਵੀ ਆਏ ਸੀਗੇ, ਅਸੀਂ ਕਿਸੇ ਨੂੰ ਮੈਂ ਨਹੀਂ ਕਹਿ ਸਕਦਾ ਵੀ ਨਾ ਆਓ, ਆਓ ਜੀ ਆਇਆਂ ਨੂੰ ਆ। ਪਰ ਇਹ ਆ ਭਈ ਤੁਸੀਂ ਜੇ ਤੁਹਾਡੇ ਹੱਥ ਦੇ ਵਿੱਚ ਕੋਈ ਕਲਾ ਹੈਗੀ ਹੈ, ਤੁਸੀਂ ਪ੍ਰੋਫੈਸ਼ਨਲੀ ਆ ਰਹੇ ਹੋ, ਉਹ ਗੱਲ ਵੱਖਰੀ ਹੈ। ਤੁਸੀਂ ਲੇਬਰ 'ਚ ਆਉਣਾ ਤਾਂ ਏਜੰਟਾਂ ਤੋਂ ਥੋੜ੍ਹਾ ਜਿਹਾ ਸਾਵਧਾਨ ਰਹੋ, ਕਿਉਂਕਿ ਏਜੰਟ ਬੰਦੇ ਦਾ ਗਲ ਹੀ ਇੰਨਾ ਕੁ ਵੱਢ ਲੈਂਦੇ ਨੇ ਵੀ ਮੁੜ ਕੇ ਇੱਥੇ ਆ ਕੇ ਬੰਦੇ ਤੋਂ ਛੇਤੀ ਉੱਠਿਆ ਨਹੀਂ ਜਾਂਦਾ। ਸੋ ਕੋਸ਼ਿਸ਼ ਕਰੋ ਵੀ ਆਪਣੇ ਕਿਸੇ ਰਿਸ਼ਤੇਦਾਰ ਦੇ ਰਾਹੀਂ ਆਓ, ਕਿਉਂਕਿ ਇੱਥੇ ਜਿਹੜੇ ਪੇਪਰ ਭਰਨ ਤੇ ਕੋਈ ਖਰਚਾ ਨਹੀਂ ਆਉਂਦਾ। ਤੇ ਸੋ ਬਿਹਤਰ ਹੈ ਵੀ ਤੁਸੀਂ ਆਪਦੇ ਕਿਸੇ ਜਾਣਕਾਰ ਬੰਦੇ ਦੇ ਰਾਹੀਂ ਆਓ, ਘੱਟ ਖਰਚੇ ਤੇ ਆਓ ਇੱਥੇ, ਤੇ ਚੰਗਾ ਭਵਿੱਖ ਹੈ ਇੱਥੇ ਇਹਨਾਂ ਕੰਟਰੀਆਂ ਦੇ ਵਿੱਚ।
ਤੇ ਆਉਂਦੇ ਭਾਜੀ ਕੰਮ ਮਿਲ ਜਾਂਦਾ ਵਾ, ਮਿਲ ਜੂਗਾ ਉਹਨਾਂ ਨੂੰ? ਕਿਸ ਫੀਲਡ 'ਚ ਜਾਣ ਉਹ ਆਉਂਦੇ, ਕਿੱਥੇ ਟਰਾਈ ਕਰਨ?
ਦੇਖੋ, ਉਹ ਤਾਂ ਡਿਪੈਂਡ ਕਰਦਾ ਜੀ, ਜਿਹੜਾ ਬੰਦਾ ਲੇਬਰ ਵਾਲਾ ਹੈ ਉਹਨੇ ਤਾਂ ਲੇਬਰ ਕਰਨੀ ਹੈ।
ਲੇਬਰ ਨੂੰ ਮੈਂ ਕਹਿ ਰਿਹਾ, ਲੇਬਰ ਬੰਦੇ ਲਈ ਕਹਿ ਰਿਹਾ, ਜ਼ਰੂਰਤਮੰਦ ਲਈ।
ਤਾਂ ਲੇਬਰ ਇਹਨਾਂ ਮੁਲਕਾਂ ਦੇ ਵਿੱਚ ਲੇਬਰ ਦੀ ਤਾਂ ਹਮੇਸ਼ਾ ਹੀ ਲੋੜ ਰਹਿੰਦੀ ਹੈ ਜੀ ਇਹਨਾਂ ਨੂੰ। ਇਹ ਤਾਂ ਹੀ ਇਹਨਾਂ ਨੇ ਪੇਪਰ ਖੋਲ੍ਹੇ ਹੋਏ ਨੇ। ਇਹ ਲੋਕ ਇਮੀਗ੍ਰੈਂਟਸ ਨੂੰ welcome ਕਿਉਂ ਕਹਿੰਦੇ ਨੇ? ਕਿਉਂਕਿ ਇਹਨਾਂ ਲੋਕਾਂ ਨੂੰ ਲੇਬਰ ਦੀ ਜ਼ਰੂਰਤ ਹੈ।
ਹੂੰ
ਤੇ ਦੂਜੀ ਗੱਲ ਇਹ ਆ ਵੀ ਇਹਨਾਂ ਦੀ ਜਿਹੜੀ ਜਨਰੇਸ਼ਨ ਹੈ, ਨਿਊ ਜਨਰੇਸ਼ਨ ਇਹਨਾਂ ਮੁਲਕਾਂ ਦੀ, ਉਹ ਖਾਸ ਕਰ ਖੇਤੀ ਦੇ ਕੰਮਾਂ ਤੋਂ ਭੱਜ ਰਹੀ ਹੈ।
ਹੂੰ
ਉਹ ਵਾਈਟ ਕਾਲਰ ਜੌਬ ਲੱਭਦੇ ਨੇ, ਤਨਖਾਹ ਚਾਹੇ ਥੋੜ੍ਹੀ ਹੋਵੇ, ਪਰ ਉਹਨਾਂ ਨੂੰ ਇਹ ਹੁੰਦਾ ਵੀ ਸਾਨੂੰ ਵਾਈਟ ਕਾਲਰ ਜੌਬ ਮਿਲੇ।
ਭਾਜੀ ਇਹ ਦੱਸੋ ਵੀ ਇਹ ਜਿਹੜੇ ਗੋਂਗਲੂ ਨੇ ਤੁਹਾਡੇ, ਇਹ ਤੁਸੀਂ ਸਪਲਾਈ ਕਿੱਥੇ ਕਰਦੇ ਹੋ? ਇਹ ਅਸੀਂ ਇੰਡੀਆ 'ਚ ਤਾਂ ਕਦੀ ਨਹੀਂ ਦੇਖੇ। ਇਹ ਸਪਲਾਈ ਕਿੱਥੇ ਹੁੰਦੇ ਆ ਮੇਨ?
ਜੀ। ਐਕਚੁਅਲੀ ਸਾਡੀ ਜਿਹੜੀ ਫਰਮ ਹੈ ਨਾ, ਇਹਦਾ ਕੰਟਰੈਕਟ ਹੈਗਾ ਲਿਡਲ ਮਾਰਕੀਟ ਹੈ, ਸੁਪਰ ਮਾਰਕੀਟ ਹੈ ਕਿ ਯੂਰਪ ਦੀ ਬਹੁਤ ਵੱਡੀ ਇਹ ਚੇਨ ਹੈ ਲਿਡਲ, ਉਹਦੇ ਨਾਲ ਸਾਡੀ ਫਰਮ ਦਾ ਕੰਟਰੈਕਟ ਹੈ।
ਹਾਂ ਹੂੰ
ਸਾਡਾ ਸਾਰਾ ਜਿਹੜਾ ਰੈਡੀਸ਼ਸ ਹੈ ਜ਼ਿਆਦਾਤਰ ਉਹ ਉਸ ਸੁਪਰ ਮਾਰਕੀਟ ਨੂੰ ਸਪਲਾਈ ਹੁੰਦਾ, ਪਰ ਅਸੀਂ ਨਾਲ ਨਾਲ ਪੂਰੇ ਯੂਰਪ ਨੂੰ ਸਪਲਾਈ ਕਰਦੇ ਹਾਂ, ਕਿਉਂਕਿ ਜਿਹੜਾ ਐਕਸਪੋਰਟ ਹੈ ਉਹ ਖੁੱਲ੍ਹ ਜਾਂਦਾ ਹੈ ਨਵੰਬਰ ਦੇ ਵਿੱਚ।
ਹੂੰ
ਨਵੰਬਰ ਤੋਂ ਲੈ ਕੇ ਮਈ ਜੂਨ ਤੱਕ ਸਾਰਾ ਐਕਸਪੋਰਟ ਚੱਲਦਾ ਪੂਰੇ ਯੂਰਪ ਦੇ ਵਿੱਚ।
ਓਕੇ।
ਤੇ ਬਾਕੀ ਜੂਨ ਜੁਲਾਈ ਤੋਂ ਲੈ ਕੇ ਅਕਤੂਬਰ ਤੱਕ ਦਾ ਜਿਹੜਾ ਸਮਾਂ ਉਹ ਸਾਡੇ ਜਿਹੜੇ ਇੰਟਰਨਲ ਕਲਾਇੰਟਸ ਨੇ ਇਟਲੀ ਦੇ, ਉਹ ਉਹਨਾਂ ਨੂੰ ਅਸੀਂ ਸਪਲਾਈ ਕਰਦੇ ਹਾਂ ਸਾਰਾ।
ਤੇ ਭਾਜੀ ਇਹਦਾ ਰੇਟ ਕੀ ਹੋਊਗਾ? ਰੇਟ ਮੁਤਾਬਕ ਕੀ ਆ ਹਿਸਾਬ ਕਿਤਾਬ? ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਰੇਟ ਆ, ਪੈਕਿੰਗ ਦਾ ਅਲੱਗ ਰੇਟ ਆ, ਖੁੱਲੇ ਦਾ ਅਲੱਗ ਰੇਟ ਆ, ਜਾਂ ਫੜੀਆਂ ਰੇਹੜੀਆਂ ਤੇ ਵੀ ਭੇਜਦੇ ਹੋ ਕਿ ਸਾਰਾ ਟਰਾਂਸਪੋਰਟੇਸ਼ਨ ਕਰਦੇ ਰਹੇ ਹੋ?
ਇਹ ਐਕਚੁਅਲੀ ਸਾਰਾ ਅਸੀਂ ਸਾਰਾ ਟਰਾਂਸਪੋਰਟ ਟਰਾਂਸਪੋਰਟੇਸ਼ਨ ਹੀ ਕਰਦੇ ਹਾਂ। ਜਿਹੜਾ ਇਹਦਾ ਪ੍ਰਾਈਸ ਹੈ, ਉਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਦੱਸਿਆ ਸੀਗਾ ਭਈ ਇਟਲੀ ਦੇ ਵਿੱਚ ਜਿਹੜੇ ਇਹ ਕਿਸਾਨ ਨੇ ਇੱਥੋਂ ਦੇ, ਇਹ ਆਪਦੀ ਫਸਲ ਦਾ ਜਿਹੜਾ ਮੁੱਲ ਹੈ ਇਹ ਖੁਦ ਤੈਅ ਕਰਦੇ ਨੇ ਕਿੰਨਾ ਹੋਊਗਾ। ਸੋ ਇਹ ਜਿਹੜੇ ਰੈਡਿਸ਼ਸ ਨੇ, ਇਹਨਾਂ ਦਾ ਕੋਈ ਇੱਕ ਪੱਕਾ ਪ੍ਰਾਈਸ ਨਹੀਂ ਹੈਗਾ, ਇਹ ਚੇਂਜ ਹੁੰਦਾ ਰਹਿੰਦਾ। ਪੈਕਿੰਗ ਦੇ ਆਧਾਰ ਤੇ ਇਹਦੀ ਇਹਦਾ ਜਿਹੜਾ ਪ੍ਰਾਈਸ ਹੈ ਉਹ ਅਲੱਗ-ਅਲੱਗ ਹੁੰਦਾ।
ਇੱਕ ਆਪਾਂ ਅੰਦਾਜ਼ੇ ਤੌਰ ਤੇ ਦੱਸ ਦਈਏ ਵੀ ਇੰਡੀਆ ਦੇ ਰੁਪਈਆਂ ਨਾਲ ਜਿਵੇਂ ਸਾਡੇ ਉੱਥੇ ਕਈ ਵਾਰੀ ਇਹ ਦਸ ਰੁਪਏ ਕਿਲੋ ਵੀ ਮਿਲ ਜਾਂਦੇ ਆ ਪੰਜਾਹ ਰੁਪਏ ਕਿਲੋ ਵੀ ਕਈ ਵਾਰੀ ਹੋ ਜਾਂਦੇ ਆ, ਤਾਂ ਉਹ ਇੱਕ ਨਾਰਮਲ ਰੇਂਜ ਕੀ ਆ ਵੀ ਜੇ ਮੰਨ ਲਓ ਇੱਥੇ ਦੇ ਲੋਕ ਜਿਹੜੇ ਜਾ ਕੇ ਸੁਪਰ ਮਾਰਕੀਟ ਤੋਂ ਖਰੀਦਦੇ ਆ, ਉਹਨਾਂ ਨੂੰ ਕੀ ਰੇਟ ਪੈਂਦਾ ਇਹ?
ਜੀ, ਜੀ। ਸੁਪਰ ਮਾਰਕੀਟ ਦੇ ਵਿੱਚ ਤਾਂ ਜੀ ਦੇਖੋ, ਜਿਵੇਂ ਇੱਕ ਗੁੱਛੀ ਹੁੰਦੀ ਹੈ, ਪੰਦਰਾਂ ਪੀਸਾਂ ਵਾਲੀ ਇੱਕ ਗੁੱਛੀ ਹੈ।
ਅੱਛਾ, ਪੀਸ ਬਣਾ ਪੀਸ ਮੁਤਾਬਕ ਵੇਚਦੇ ਹੋ?
ਇਹ ਅਲੱਗ-ਅਲੱਗ ਜਾਂਦੀਆਂ ਨੇ, ਜਿਵੇਂ ਗੁੱਛੀ ਜਾਂਦੀ ਹੈ ਪੰਦਰਾਂ ਪੀਸਾਂ ਵਾਲੀ, ਬਾਰਾਂ ਪੀਸਾਂ ਵਾਲੀ, ਦਸ ਵਾਲੀ, ਵੀਹ ਵਾਲੀ, ਉਹਨਾਂ ਦੇ ਅਲੱਗ-ਅਲੱਗ ਰੇਟ ਨੇ।
ਹੂੰ
ਜਿਹੜੀ ਖੁੱਲੀ ਜਾਂਦੇ ਨੇ, ਜਿਹੜੇ ਗੋਂਗਲੂ ਖੁੱਲੇ ਜਾਂਦੇ ਨੇ ਇਹ ਪੈਕ ਹੋ ਕੇ, ਉਹਨਾਂ ਦੀ ਜਿਹੜੀ ਹੈ ਇਹ ਪ੍ਰਾਈਸ ਹੈ ਉਹ ਵੱਖਰੀ ਹੈ।
ਹੂੰ
ਜਿਵੇਂ ਇਹ ਆਫ ਸੀਜ਼ਨ ਦੇ ਵਿੱਚ ਸੱਠ ਸੱਤਰ ਸੈਂਟ ਹੁੰਦੀ ਹੈ, ਸੀਜ਼ਨ ਦੇ ਵਿੱਚ ਇਹ ਨੱਬੇ ਇੱਕ ਯੂਰੋ ਤੱਕ ਵੀ ਕਿਲੋ ਪਹੁੰਚ ਜਾਂਦੇ ਨੇ।
ਹੂੰ ਤੇ ਭਾਜੀ ਇਹ ਸਿਰਫ ਇਹ ਸਿਰਫ ਸੈਲਡ ਦੇ ਲਈ ਵਰਤਿਆ ਜਾਂਦਾ, ਸਿਰਫ ਸੈਲਡ ਦੇ ਲਈ?
Only salad, only ਸੈਲਡ।
ਅੱਛਾ, ਇਹ ਸਿਰਫ ਓਨਲੀ ਸੈਲਡ, ਜਿਵੇਂ ਵੀ ਹੋਟਲਾਂ ਵਗੈਰਾ 'ਚ ਸਪਲਾਈ ਹੁੰਦੀ ਆ ਜਾਂ ਲੋਕ ਆਮ ਘਰਾਂ 'ਚ ਖਾਣ ਦੇ ਲਈ ਜੀ।
ਹਾਂਜੀ ਜੀ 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 ਜੀ
ਫਿਰ ਜਿਵੇਂ ਆਪਣੇ ਤੁਹਾਡੇ ਕੋਲੇ ਦੇਖਿਆ ਪੰਜਾਬੀ ਬਹੁਤ ਬੰਦੇ ਲੱਗੇ ਹੋਏ ਨੇ, ਸਾਰੇ ਮੇਰੇ ਨੇੜੇ ਤੇੜੇ ਦੇ ਹੀ ਨੇ, ਕੋਈ ਖੰਨੇ ਦਾ, ਕੋਈ ਜਿਵੇਂ ਤੁਸੀਂ ਆਪ ਵੀ ਪਟਿਆਲੇ ਤੋਂ, ਤੇ ਇਹ ਬੰਦੇ ਮੈਂ ਦੇਖਿਆ ਬੜਾ ਫੈਮਿਲੀ ਦੇ ਹਿਸਾਬ ਨਾਲ ਅੰਦਰ ਕੰਮਕਾਰ ਕਰ ਰਹੇ ਸੀਗੇ।
ਜੀ ਜੀ।
ਸੈਲਰੀ ਵਾਈਜ਼ ਤੇ ਦੱਸੋਗੇ ਵੀ ਇਹਨਾਂ ਨੂੰ ਸੈਲਰੀ ਸੁਲਰੀ ਕਿਹਨੂੰ ਕਿਵੇਂ ਦੀ ਕਿਵੇਂ ਮਿਲਦੀ ਆ ਤੇ ਕਿਹੜੀ ਤਰੀਕ ਨੂੰ ਮਿਲ ਜਾਂਦੀ ਆ ਇਹਨਾਂ ਨੂੰ?
ਇਹ ਐਕਚੁਅਲੀ ਇੱਥੇ ਜਿਹੜਾ ਯੂਰਪ ਦਾ ਹੈਗਾ ਜੀ, ਸੈਲਰੀ ਦਸ ਤਰੀਕ ਦੇ ਨੇੜੇ ਤੇੜੇ, ਮਹੀਨੇ ਦੇ ਪਹਿਲੀ ਦਸ ਤਰੀਕ ਨੂੰ ਸੈਲਰੀ ਜਿਹੜੀ ਉਹ ਅਕਾਊਂਟਸ ਦੇ ਵਿੱਚ ਆ ਜਾਂਦੀ ਹੈ।
ਹੂੰ
ਸੈਲਰੀ ਇੱਥੇ ਲੈਵਲ ਦੇ ਹਿਸਾਬ ਨਾਲ ਹੈ ਜੀ, ਜਿਵੇਂ ਜਿਵੇਂ ਬੰਦੇ ਦਾ ਲੈਵਲ ਵੱਧਦਾ ਉਵੇਂ ਉਵੇਂ ਸੈਲਰੀ ਵੱਧਦੀ ਹੈ। ਕੰਟਰੈਕਟ ਬੇਸ ਵੀ ਹੁੰਦਾ ਵੀ ਜਿਵੇਂ ਦਾ ਤੁਹਾਡਾ ਕੰਟਰੈਕਟ ਹੈ ਉਹੋ ਜਿਹੀ ਤੁਹਾਡੀ ਸੈਲਰੀ ਹੈ। ਜਿਹੜਾ ਬੰਦਾ ਟਰੈਕਟਰ ਚਲਾ ਰਿਹਾ ਹੈ ਉਹਦੀ ਸੈਲਰੀ ਅਲੱਗ ਹੋਊਗੀ, ਜਿਹੜਾ ਇੱਕ ਮੈਨੇਜਰ ਹੈ ਉਹਦੀ ਸੈਲਰੀ ਅਲੱਗ ਹੈ, ਜਿਹੜਾ ਲੇਬਰ ਦੇ ਵਿੱਚ ਹੈ ਉਹਦੀ ਸੈਲਰੀ ਅਲੱਗ ਹੈ।
ਓਕੇ।
ਹਾਂਜੀ,
ਤੇ ਨੀਅਰ ਅਬਾਊਟ ਕਿੰਨੀ ਕੁ ਸੈਲਰੀ ਮਿਨੀਮਮ ਟੂ ਮਿਨੀਮਮ ਕਿੰਨੀ ਕੁ ਮਿਲ ਜਾਂਦੀ ਹੈ ਕਿ ਹੈਲਪਰ ਦੀ ਦੱਸ ਦਿਓ?
ਤੁਸੀਂ ਐ ਸਮਝ ਲਓ ਵੀ ਪੰਦਰਾਂ ਸੌ ਯੂਰੋ ਤੋਂ ਲੈ ਕੇ ਤੇ ਪੱਚੀ ਸੌ ਸਤਾਈ ਸੌ ਯੂਰੋ ਤੱਕ ਸਾਡੇ ਬੰਦੇ ਤਿੰਨ ਹਜ਼ਾਰ ਯੂਰੋ ਤੱਕ ਵੀ ਜਾਂਦੇ ਨੇ,
ਤੇ ਹਾਈਐਸਟ ਸੈਲਰੀ ਕਿੰਨੀ ਹੈ ਪੰਜਾਬੀ ਦੇ ਬੰਦੇ ਦੀ ਖੇਤੀਬਾੜੀ ਦੇ ਸਿਸਟਮ 'ਚ, ਚਾਹੇ ਕਿਸੇ ਵੀ ਰੈਂਕ ਤੇ ਹੋਵੇ?
ਚਾਰ ਹਜ਼ਾਰ ਤੱਕ ਵੀ ਜਾਂਦੇ ਨੇ ਜੀ, ਇੰਡੀਆ ਦਾ ਚਾਰ ਲੱਖ ਕਹਿ ਲਓ
ਚਾਰ ਹਜ਼ਾਰ ਤੱਕ ਵੀ ਜਾਂਦੇ ਨੇ। ਤੇ ਭਾਜੀ ਪੰਜਾਬ ਪਟਿਆਲੇ ਤੋਂ ਤੁਹਾਨੂੰ ਛੱਡੇ ਨੂੰ ਅੱਜ ਕਈ ਸਾਲ ਹੋ ਗਏ, ਤੁਸੀਂ ਐਮਫਿਲ ਕੀਤੀ ਤੇ ਤੁਸੀਂ ਯੂਰਪ ਨੂੰ ਹੀ ਕਿਉਂ ਚੁਣਿਆ?
ਜੀ। ਜੀ। ਐਕਚੁਅਲੀ ਮੈਂ ਜਦੋਂ ਸਟੱਡੀ ਕੀਤੀ ਸੀਗੀ ਤਾਂ ਮੈਂ ਕੋਈ ਆਪਦਾ ਬਿਜ਼ਨਸ ਸੈੱਟ ਕਰਨਾ ਚਾਹੁੰਦਾ ਸੀਗਾ।
ਤੇ ਬਿਜ਼ਨਸ ਕਰਨ ਦੇ ਲਈ ਦੋ ਵੱਡੀਆਂ ਮੰਡੀਆਂ ਨੇ, ਜਾਂ ਤਾਂ ਇੱਕ ਇੰਡੀਆ ਤੇ ਜਾਂ ਯੂਰਪ ਹੈ। ਸੋ ਮੈਂ ਇੱਥੇ ਆਇਆ ਕਿਉਂਕਿ ਮੈਂ ਇਸ ਜੌਬ ਦੇ ਨਾਲ ਨਾਲ ਮੈਂ ਆਪਦਾ ਇੱਕ ਬਿਜ਼ਨਸ ਵੀ ਕਰ ਰਿਹਾ, ਮੈਂ ਬਿਜ਼ਨਸ ਰਨ ਕਰ ਰਿਹਾ, ਇਹ ਜਿਹੜਾ ਹੋਲਸੇਲ ਦਾ, ਗਰੋਸਰੀ ਹੋਲਸੇਲ ਦਾ। ਉਹਦੇ ਵਿੱਚ ਅਸੀਂ ਪਿਛਲੇ ਦੋ ਸਾਲ ਤੋਂ ਅਸੀਂ ਬਿਜ਼ਨਸ ਜਿਹੜਾ ਸਟਾਰਟ ਕੀਤਾ ਤੇ ਪੂਰੇ ਇਟਲੀ ਨੂੰ ਅਸੀਂ ਕਵਰ ਕਰ ਰਹੇ ਹਾਂ।
ਓਕੇ।
ਜਿੰਨੇ ਵੀ ਇੱਥੇ ਇਟਲੀ ਦੇ ਇੰਡੀਅਨ ਸਟੋਰ ਨੇ, ਉਹਨਾਂ ਨੂੰ ਅਸੀਂ ਮਾਲ ਪਹੁੰਚਾਉਂਦੇ ਹਾਂ, ਡਿਲੀਵਰੀਆਂ ਦਿੰਦੇ ਹਾਂ। ਤੇ ਹੁਣ ਨਾਲ ਨਾਲ ਅਸੀਂ ਆਪਦਾ ਜਿਹੜਾ ਇੰਪੋਰਟ ਹੈ, ਉਹ ਇੰਡੀਆ ਤੋਂ ਸ਼ੁਰੂ ਕਰ ਰਹੇ ਹਾਂ। ਸੋ ਮੇਰਾ ਇਹ ਵਿਜ਼ਨ ਸ਼ੁਰੂ ਤੋਂ ਹੀ ਰਿਹਾ ਸੀਗਾ, ਪਰ ਚਲੋ ਇੱਥੇ ਆ ਕੇ ਪੈਰਾਂ ਸਿਰ ਹੋਣ ਨੂੰ ਥੋੜ੍ਹਾ ਟਾਈਮ ਲੱਗ ਗਿਆ ਤੇ ਆਪਦੀ ਮੱਤ ਦੇ ਬੰਦੇ ਲੱਭੇ, ਉਹਨਾਂ ਨੂੰ ਨਾਲ ਲੈ ਕੇ, ਕਿਉਂਕਿ ਇਹ ਬਿਜ਼ਨਸ ਬਹੁਤ ਵੱਡਾ ਸੀਗਾ।
ਹੂੰ
ਸੋ ਹੁਣ ਉਹ ਬਿਜ਼ਨਸ ਸਟਾਰਟ ਕਰਨ ਦੇ ਵਿੱਚ ਅਸੀਂ ਕਾਮਯਾਬ ਹੋ ਗਏ ਹਾਂ। ਸੋ ਮੇਰਾ ਇਹ ਜਿਹੜਾ ਮੇਰਾ ਥਾਟ ਪ੍ਰੋਸੈਸ ਸੀ, ਇਹ ਮੈਨੂੰ ਯੂਰਪ ਲੈ ਕੇ ਆਇਆ ਸੀਗਾ।
ਓਕੇ। ਤੇ ਪਿੱਛੇ ਭਾਜੀ ਫਿਰ ਪੰਜ- ਅ, ਪੰਜਾਬ ਜਾਂਦੇ ਹੁੰਦੇ ਹੋ? ਪੰਜਾਬ ਦੀ ਮਿੱਟੀ ਨਾਲ ਪਿਆਰ ਹੈ ਤੁਹਾਨੂੰ? ਕਿਉਂਕਿ ਤੁਹਾਨੂੰ ਹੁਣ ਕਾਫੀ ਸਮਾਂ ਹੋ ਗਿਆ, ਜਿਸ ਮਿੱਟੀ ਤੇ ਬੰਦਾ ਆ ਜਾਂਦਾ ਉੱਥੇ ਦੇ- ਉਹਦੇ ਰਿਲੇਸ਼ਨ ਬਣ ਜਾਂਦੇ ਨੇ, ਉੱਥੇ ਰੋਜ਼ ਦੀ ਉਹਦੀ ਆਪਣੀ ਐਕਟੀਵਿਟੀ ਹੋ ਜਾਂਦੀ ਆ। ਤਾਂ ਪਿਛਲੀ ਯਾਦ ਕਿੰਨੀ ਕੁ ਆਉਂਦੀ ਆ ਭਰਾ ਨੂੰ?
ਜੀ। ਅਸੀਂ ਜੇ ਅਸੀਂ ਮੈਂ ਆਪਦੀ ਗੱਲ ਕਰਾਂ ਤਾਂ ਮੈਨੂੰ ਐ ਲੱਗਦਾ ਹੀ ਨਹੀਂ ਵੀ ਜਿਵੇਂ ਮੈਨੂੰ ਉੱਨੀ ਸਾਲ ਹੋ ਗਏ ਇੱਥੇ ਯੂਰਪ ਦੇ ਵਿੱਚ ਆਏ ਨੂੰ, ਕਿਉਂਕਿ ਅਸੀਂ ਸਰੀਰਕ ਤੌਰ ਤੇ ਇੱਥੇ ਆਉਂਦੇ ਆ, ਜਿਹੜਾ ਸਾਡਾ ਮਨ ਹੁੰਦਾ ਨਾ, ਉਹ ਮਨ ਤਾਂ ਸਾਡਾ ਉਹ ਸਾਡੀ ਮਿੱਟੀ ਦੇ ਨਾਲ ਹੀ ਜੁੜਿਆ ਰਹਿੰਦਾ। ਮੈਂ ਅੱਜ ਵੀ ਆਪਦੇ ਪਿੰਡ 'ਚ ਹੀ ਵੱਸਦਾ, ਆਪਦੇ ਭੈਣਾਂ ਭਰਾਵਾਂ ਯਾਰਾਂ ਦੋਸਤਾਂ ਦੇ ਵਿੱਚ ਹੀ ਹੈ ਮੇਰਾ ਮਨ। ਸੋ ਅੱਜ ਵੀ ਜਦੋਂ ਮੈਂ ਪਿੱਛੇ ਨੂੰ ਦੇਖਦਾ ਤਾਂ ਮੈਨੂੰ ਐ ਨਹੀਂ ਲੱਗਦਾ ਵੀ ਮੈਨੂੰ ਉੱਨੀ ਸਾਲ ਹੋ ਗਏ, ਮੈਨੂੰ ਐ ਲੱਗਦਾ ਜਿਵੇਂ ਹਾਲੇ ਕੱਲ੍ਹ ਦੀ ਗੱਲ ਹੁੰਦੀ ਹੈ ਯਾਰ ਵੀ ਮੈਂ ਕੱਲ੍ਹ ਘਰ ਛੱਡ ਕੇ ਆਇਆ ਸੀਗਾ।
ਹੂੰ ਤੇ ਪੰਜਾਬ ਕਿੰਨੇ ਕੁ ਦਿਨਾਂ 'ਚ ਚੱਲ ਜਾਂਦੇ ਹੋ ਭਾਜੀ?
ਮੈਂ ਕਾਫੀ ਗੇੜੇ ਵੱਜ ਜਾਂਦੇ ਨੇ ਜੀ, ਕਿਉਂਕਿ ਦੋ ਕੁ ਸਾਲ ਤਾਂ ਸੌਖੇ ਨਿਕਲ ਜਾਂਦੇ ਨੇ ਇੰਡੀਆ ਤੋਂ ਜਦੋਂ ਗੇੜਾ ਮਾਰ ਕੇ ਆਈਦਾ, ਦੋ ਸਾਲ ਬੜੇ ਸੌਖੇ ਨਿਕਲ ਜਾਂਦੇ ਨੇ।
ਹੂੰ
ਤੀਜੇ ਕੁ ਸਾਲ ਫਿਰ ਹੋਣ ਲੱਗ ਜਾਂਦਾ ਵੀ ਹੁਣ ਚੱਲੀਏ।
ਹੁਣ ਚੱਲੀਏ।
ਹਾਂ। ਤੇ
ਤੇ ਭਾਜੀ ਫੇ ਦੱਸਿਓ, ਪਟਿਆਲੇ ਦਾ ਪਿੰਡ ਦੱਸੋ ਆਪਣਾ।
ਮੇਰਾ ਡਿਸਟ੍ਰਿਕਟ ਪਟਿਆਲਾ ਹੈ ਜੀ, ਸ਼ਹਿਰ ਮੇਰਾ ਪੈਂਦਾ ਪਾਤੜਾਂ ਤੇ ਪਾਤੜਾਂ ਦੇ ਨਾਲ ਮੇਰਾ ਪਿੰਡ ਹੈ ਮੌਲਵੀ ਵਾਲਾ।
ਕੁੱਲ ਮਿਲਾ ਕੇ ਸੰਧੂ ਸਾਹਿਬ ਨੇ ਇਹ ਦੱਸਿਆ ਵੀ ਜਿਹੜਾ ਫੋਰਨ ਆ ਨਾ, ਇਹ ਸਟਰਗਲ ਭਾਲਦਾ। ਜੇ ਤੁਸੀਂ ਸਟਰਗਲ ਕਰ ਲਈ ਤਾਂ ਕਰੋੜਾਂ ਦੀਆਂ ਗੱਡੀਆਂ ਵੀ ਤੁਹਾਡੇ ਮੂਹਰੇ ਕੱਖ ਨਹੀਂ।